ਡੀਸੀ ਸਾਹਿਬ ਨੂੰ ਮਿਲਿਆ।
ਹਾਂਜੀ, ਅਸੀਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਟੀਮ ਬੰਨੀਓਂ ਇੱਕ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੂੰ ਇੱਕ ਮੰਗ ਪੱਤਰ ਦਿੱਤਾ ਵੀ ਪਿਛਲੀ ਵਾਰ ਸਰਕਾਰ ਨੇ ਸਾਨੂੰ ਕਿਹਾ ਸੀ ਵੀ PR 126, PR 131 ਜਾਂ ਹੋਰ ਹਾਈਬ੍ਰਿਡ ਜਿਹੜੀਆਂ ਤੁਸੀਂ ਫਸਲਾਂ ਬੀਜੋ, ਸਰਕਾਰ ਚੱਕੂ, ਪਰ ਬਾਅਦ ਦੇ ਵਿੱਚ ਜਿਹੜੇ ਸੈਲਰ ਮਾਲਕ ਨੇ ਉਹਨਾਂ ਨੇ ਸਾਨੂੰ ਕੱਟਾਂ ਦੇ ਨਾਂ ਤੇ ਸਾਡੀ ਬੜੀ ਆਰਥਿਕ ਲੁੱਟ ਕੀਤੀ ਤੇ ਸਾਡੀ ਮੰਡੀਆਂ ਦੇ ਵਿੱਚ ਅਸੀਂ ਰੁਲੇ ਵੀ, 10-10, 12-12 ਦਿਨ ਸਾਨੂੰ ਰੁਲਣਾ ਪਿਆ। ਹੁਣ ਅਸੀਂ ਕਿਉਂਕਿ ਜਿਹੜੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਮੇਲੇ ਲੱਗਣੇ ਸ਼ੁਰੂ ਹੋ ਜਾਣੇ, ਉੱਥੋਂ ਕਿਸਾਨਾਂ ਨੇ ਬੀਜ ਖਰੀਦਣਾ, ਇਸ ਲਈ ਅਸੀਂ ਸਰਕਾਰ ਤੋਂ ਮੰਗ ਕੀਤੀ ਆ ਵੀ ਸਾਨੂੰ ਉਹ ਦੱਸਿਆ ਜਾਵੇ ਵੀ ਅਸੀਂ ਕਿਹੜੀ ਫਸਲ ਬੀਜੀਏ ਜਿਹੜੀ ਤੇ ਸਾਨੂੰ ਬਿਨਾਂ ਕੱਟ ਲੱਗੇ ਸਾਡੀ ਆਰਾਮ ਨਾਲ ਖਰੀਦੀ ਜਾ ਸਕੇ। ਦੂਜਾ ਜਿਹੜਾ ਸਾਡਾ ਮਸਲਾ ਸੀਗਾ, ਜਿਹੜੇ ਮੱਕੀ ਦੇ ਬੀਜ ਨੇ ਉਹਦੀ ਕਾਲਾਬਾਜ਼ਾਰੀ ਬੜੀ ਹੋ ਰਹੀ ਆ। 2200 ਵਾਲੀ ਥੈਲੀ 3500, 3600, ਅਵਲ ਤਾਂ ਮਿਲ ਹੀ ਨਹੀਂ ਰਹੀ, ਅਵਲ ਇਸ ਰੇਟ ਤੇ ਮਿਲ ਰਹੀ ਆ। ਵੀ ਇੱਕ ਉਹ ਸੀ ਵੀ ਸਰਕਾਰ ਸਾਨੂੰ ਮੱਕੀ ਦੇ ਜਿਹੜਾ ਬੀਜ ਆ ਉਹ ਮੁਹੱਈਆ ਕਰਾਵੇ। ਤੇ ਤੀਜਾ ਇੱਕ ਜਿਹੜਾ ਆਪਾਂ ਰਿਸ਼ਤੇਦਾਰੀ ਵਿੱਚ ਅੱਗੇ ਜ਼ਮੀਨ ਕਰਾਉਂਦੇ ਸੀਗੇ, ਉਹਦੇ ਤੇ ਕੋਈ ਟੈਕਸ ਨਹੀਂ ਸੀ। ਹੁਣ ਸਰਕਾਰ ਉੱਤੇ 2.5% ਟੈਕਸ ਲਾਉਣ ਜਾ ਰਹੀ ਆ। ਅਸੀਂ ਉਹਦਾ ਵੀ ਵਿਰੋਧ ਕਰਦੇ ਹਾਂ ਤੇ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਇਹ ਟੈਕਸ ਆ ਜਿਹੜਾ ਇਹ ਨਾ ਲਾਇਆ ਜਾਵੇ, ਸਰਕਾਰ ਇਹ ਮੰਗਾਂ ਵੱਲ ਧਿਆਨ ਦੇਵੇ, ਨਹੀਂ ਫਿਰ ਅਸੀਂ ਸੰਘਰਸ਼ ਦੇ ਰਾਹ ਪੈਣਾ ਪਊਗਾ ਸਾਨੂੰ।